ਮਹਿਕਪ੍ਰੀਤ ਦਾ ਮੁੱਦਾ ਜਿਵੇਂ ਕਿ ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਭਖ ਰਿਹਾ ਹੈ। ਮਹਿਕ ਬਣਾ ਰਹੀ ਹੈ ਬਿਮਾਰੀ ਦਾ ਬਹਾਨਾ। ਹੁਣ ਇਸ ਦੀ ਸੱਚਾਈ ਨਿਕਲ ਕੇ ਸਾਹਮਣੇ ਆ ਰਹੀ ਹੈ। ਮਹਿਕ ਬਿਮਾਰ ਨਹੀਂ ਹੈ, ਸਿਰਫ ਪਖੰਡਬਾਜ਼ੀ ਹੈ। ਮਹਿਕ ਬਹੁਤ ਚਤਰ ਚਲਾਕ ਜਨਾਨੀ ਹੈ, ਜਿਹੜੀ ਕਿ ਭੋਲੇ ਭਾਲੇ ਲੋਕਾਂ ਨੂੰ ਮੂਰਖ ਬਣਾ ਰਹੀ ਹੈ। ਲੋਕ ਇਹਨਾਂ ਦੇ ਮਗਰ ਲੱਗੇ ਪਏ ਨੇ। ਇਹਦਾ ਮਕਸਦ ਸਿਰਫ ਆਪਣਾ ਚੈਨਲ ਚਲਾਉਣਾ ਹੈ। ਜਦੋਂ ਇਸ ਦੇ 1 ਲੱਖ ਸਬਸਕ੍ਰਾਈਬਰ ਪੂਰੇ ਹੋ ਜਾਣਗੇ ਤਾਂ ਇਹ ਪਰਿਵਾਰ ਵਾਲਿਆਂ ਦੇ ਨਾਲ ਸਮਝੌਤੇ ਦੀ ਵੀਡੀਓ ਜ਼ਰੂਰ ਪਾਊਗੀ। ਜਿਵੇਂ ਕਿ ਇਸ ਦਾ ਪਤਾ ਲੱਗਿਆ ਹੈ ਕਿ ਇਹ ਸਰਸੇ ਵਾਲੇ ਦੀ ਵੀ ਚੇਲੀ ਹੈ। ਇਹਦੇ ਕਮੈਂਟ ਵਿੱਚ ਹੀ ਇੱਕ ਭੈਣ ਨੇ ਰਿਪਲਾਈ ਕੀਤਾ ਹੈ ਕਿ ਜਦੋਂ ਇਹ ਸਰਬਲੋਹ ਦੇ ਬਰਤਨਾਂ 'ਚ ਖਾਣਾ ਬਣਾਉਂਦੇ ਸੀ ਤੇ ਬਾਅਦ ਵਿੱਚ ਇਹਨਾਂ ਨੇ ਖਾਣਾ ਬਣਾਉਣਾ ਛੱਡ ਦਿੱਤਾ ਤੇ ਬਾਹਰ ਭਈਆਂ ਦੇ ਹੱਥੋਂ ਬਰਗਰ ਪੀਜ਼ੇ ਖਾਂਦੀ ਸੀ ਤੇ ਪ੍ਰਮੋਸ਼ਨਾਂ ਕਰਦੀ ਸੀ। ਮੈਂ ਇਸ ਨੂੰ ਉਸ ਵੇਲੇ ਕਮੈਂਟ ਕੀਤਾ ਸੀ ਕਿ ਤੁਸੀਂ ਹੁਣ ਬਾਹਰ ਕਿਉਂ ਖਾਣ ਲੱਗ ਪਏ, ਤਾਂ ਕਿਸੇ ਨੇ ਮੈਨੂੰ ਰਿਪਲਾਈ ਕੀਤਾ ਸੀ ਇਹ ਸਰਸੇ ਵਾਲੇ ਦੀ ਚੇਲੀ ਹੈ, ਪਹਿਲਾਂ ਇਸ ਨੇ ਸਰਬਲੋਹ ਦੇ ਬਰਤਨਾਂ ਨੂੰ ਛੱਡਿਆ ਤੇ ਫਿਰ ਇਹ ਚੋਲਾ ਵੀ ਉਤਾਰੂਗੀ। ਜਿਸ ਤੇ ਇਹ ਰਿਪਲਾਈ ਕਰਨ ਵਾਲੇ ਦਾ ਕਮੈਂਟ ਮਹਿਕ ਨੇ ਡਿਲੀਟ ਕਰ ਦਿੱਤਾ ਸੀ ਤੇ ਹੁਣ ਇਹ ਗੱਲਾਂ ਸੱਚੀਆਂ ਹੋ ਰਹੀਆਂ ਨੇ। ਆਪਾਂ ਦੇਖਦੇ ਹਾਂ ਕਿ ਇਸ ਨੇ ਚੋਲਾ ਉਤਾਰ ਦਿੱਤਾ ਹੈ ਤੇ ਫੈਸ਼ਨ ਕਰ ਰਹੀ ਹੈ। ਇਸ ਦੇ ਲਿਪਸਟਿਕ ਲੱਗੀ ਹੋਈ ਵੀ ਨਜ਼ਰ ਆਉਂਦੀ ਹੈ। ਮੈਨੂੰ ਤਾਂ ਤਰਸ ਆਉਂਦਾ ਹੈ ਲੋਕਾਂ ਤੇ ਜਿਹੜੇ ਇਸ ਨੂੰ ਸਿਆਣੀ ਸਮਝਦੇ ਸੀ। ਜਿਹੜੀਆਂ ਸਿਆਣੀਆਂ ਹੁੰਦੀਆਂ ਨੇ ਉਹ ਸੋਸ਼ਲ ਮੀਡੀਆ ਤੇ ਘਰ ਦੇ ਮਸਲੇ ਲੈ ਕੇ ਨਹੀਂ ਆਉਂਦੀਆਂ। ਬਸ ਇਸ ਦਾ ਤਾਂ ਮਕਸਦ ਹੈ ਆਪਣੇ ਚੈਨਲ ਨੂੰ ਚਲਾਉਣਾ। ਅਸੀਂ ਇਹਦੀ ਵੀਡੀਓ ਦੇਖਦੇ ਹਾਂ ਤੇ ਕਮੈਂਟ ਕਰ ਦਿੰਦੇ ਹਾਂ ਬਸ। ਇਸ ਦਾ ਤੁਸੀਂ ਬਾਣਾ ਬਦਲਿਆ ਵੀ ਦੇਖ ਸਕਦੇ ਹੋ। ਹੁਣ ਇਸ ਨੇ ਜੋ ਅੱਜ ਫੈਸ਼ਨ ਚੱਲ ਰਿਹਾ ਹੈ ਜਾਲੀ ਵਾਲੀ ਬਾਜ਼ੂ ਦਾ ਤੇ ਖੁੱਲ੍ਹੀ ਬਾਜ਼ੂ ਦਾ, ਉਹ ਇਸ ਨੇ ਬਾਜ਼ੂ ਪਾ ਰੱਖੀ ਹੈ ਤੇ ਵੱਖ-ਵੱਖ ਥਾਵਾਂ ਤੇ ਘੁੰਮਣ ਜਾਂਦੀ ਹੈ। ਲੋਕਾਂ ਨੂੰ ਮੂਰਖ ਬਣਾ ਰਹੀ ਹੈ, ਕਹਿ ਰਹੀ ਹੈ ਕਿ ਮੇਰਾ ਤਾਂ ਥੋੜ੍ਹਾ ਦੂਰ ਤੁਰਨ ਤੇ ਹੀ ਸਾਹ ਚੜ੍ਹਨ ਲੱਗ ਜਾਂਦਾ ਹੈ। ਜੇ ਸਾਹ ਚੜ੍ਹਦਾ ਤਾਂ ਫਿਰ ਘਰੇ ਕਿਉਂ ਨਹੀਂ ਟਿਕ ਕੇ ਬੈਠਦੀ? ਲੋਕਾਂ ਨੂੰ ਇਸ ਦੇ ਭੋਲੇਪਨ ਦੇ ਪਿੱਛੇ ਜੋ ਤੂਫਾਨੀ ਸੂਰਤ ਹੈ ਉਸ ਦਾ ਅੰਦਾਜ਼ਾ ਇਹਨਾਂ ਗੱਲਾਂ ਤੋਂ ਲਗਾ ਲੈਣਾ ਚਾਹੀਦਾ ਹੈ ਕਿ ਮਹਿਕ ਭੋਲਾ ਭਾਲਾ ਚਿਹਰਾ ਦਿਖਾ ਕੇ ਆਪਣਾ ਚੈਨਲ ਚਲਾਉਣ ਦੀ ਖਾਤਰ ਬਹੁਤ ਸਾਰੇ ਝੂਠ ਬੋਲ ਰਹੀ ਹੈ। ਥੋੜ੍ਹੀ ਬਹੁਤੀ ਇਸ ਦੀ ਤਬੀਅਤ ਖਰਾਬ ਹੋਊਗੀ, ਪਰ ਇੰਨੀ ਜ਼ਿਆਦਾ ਤਬੀਅਤ ਖਰਾਬ ਹੋਣ ਤੇ ਇਸ ਦੇ ਘਰ ਵਾਲਾ ਜਾਂ ਇਸ ਦੀ ਮਾਂ ਇਸ ਨੂੰ ਇਕੱਲਾ ਨਹੀਂ ਛੱਡ ਸਕਦੇ ਸੀ। ਚਾਹੇ ਅੱਜ ਕੁਝ ਵੀ ਬੋਲ ਰਹੀ ਹੈ, ਉਹ ਸਭ ਕੁਝ ਝੂਠ ਨਜ਼ਰ ਆ ਰਿਹਾ ਹੈ, ਕਿਉਂਕਿ ਮਾਂ ਨੂੰ ਪੈਸੇ ਤੋਂ ਵੱਧ ਧੀ ਪੁੱਤ ਪਿਆਰਾ ਹੁੰਦਾ ਹੈ ਤੇ ਮਾਂ ਨੇ ਕਦੋਂ ਦੀ ਛੱਡ ਕੇ ਆ ਜਾਣਾ ਸੀ ਕੈਨੇਡਾ ਨੂੰ ਜੇਕਰ ਇਹ ਬਿਮਾਰ ਹੁੰਦੀ। ਪਰ ਇਸ ਗੱਲ ਤੋਂ ਸਾਫ਼ ਜ਼ਾਹਿਰ ਹੁੰਦਾ ਹੈ ਕਿ ਮਹਿਕ ਡਰਾਮੇ ਕਰ ਰਹੀ ਹੈ ਤੇ ਆਪਣਾ ਚੈਨਲ ਚਲਾਉਣ ਲਈ ਲੋਕਾਂ ਨੂੰ ਮੂਰਖ ਬਣਾ ਰਹੀ ਹੈ। ਇਸ ਦੇ ਸੱਸ ਸਹੁਰਾ ਵੀ ਇਸ ਗੱਲ ਦੀ ਸਪਸ਼ਟੀ ਇਸ ਲਈ ਨਹੀਂ ਕਰਦੇ ਕਿ ਜਦ ਮਹਿਕ ਦਾ 1 ਲੱਖ ਸਬਸਕ੍ਰਾਈਬਰ ਪੂਰਾ ਹੋ ਗਿਆ ਤਾਂ ਕਹਿ ਦੇਵਾਂਗੇ ਸਾਡੇ ਵਿੱਚ ਸਮਝੌਤਾ ਹੋ ਗਿਆ ਹੈ।